ਸਾਂ ਸਾਂ ਕਰਦੀ ਰਾਤ, ਚਾਰੇ ਪਾਸੇ ਹਨੇਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਿੱਦਾਂ ਕਿ ਤੁਹਾਨੂੰ ਪਤਾ, ਆਪਾਂ ਕੱਲ੍ਹ ਵੀਡੀਓ ਵੀ ਪਾਈ ਸੀ, ਜਿਹੜਾ ਸੋਸ਼ਲ ਮੀਡੀਆ ਤੇ ਇੰਨਾ ਰੌਲਾ ਪੈ ਰਿਹਾ ਕਿੰਨੇ ਦਿਨਾਂ ਦਾ, ਵੀ ਅੱਜ ਇੱਕ ਵਾਰ ਫੇਰ ਰਾਤ ਨੂੰ 9 ਵੱਜ ਕੇ 9 ਮਿੰਟ ਤੇ 25 ਮਈ, ਬੜਾ ਕਰਮਾਂ ਵਾਲਾ ਦਿਨ ਆ। ਜੋ ਵਿਸ਼ ਮੰਗੋਗੇ ਉਹ ਤੁਹਾਡੀ ਪੂਰੀ ਹੋਊਗੀ। ਉਹ ਕਿੱਦਾਂ ਪੂਰੀ ਹੋਊ? ਕਹਿੰਦੇ ਕਿਉਂਕਿ 25/5/2025 ਚੱਲ ਰਿਹਾ, ਤਿੰਨ ਪੰਜ ਇਕੱਠੇ ਹੋ ਗਏ। ਇਹ ਤਾਂ ਵੀ ਮੈਂ ਦੇਖੋ ਜ਼ਿੰਦਗੀ 'ਚ ਤਾਂ ਨਹੀਂ ਸੁਣਿਆ। ਆਪਾਂ ਵੀ ਅੱਜ ਤੁਹਾਡੇ ਨਾਲ ਰਿਐਲਿਟੀ ਚੈੱਕ ਕਰਨੀ ਚੜ੍ਹੇ ਆ, ਵੀ ਦੇਖਦੇ ਆ ਵੀ ਕੀ ਸੱਚਾਈ ਆ। ਦੱਸਿਆ ਇਹ ਜਾ ਰਿਹਾ ਵੀ ਇੱਕ ਤਾਰਿਆਂ ਦਾ ਝੁੰਡ ਲੰਘੂਗਾ ਇਕੱਠਾ। ਤੁਸੀਂ ਜੋ ਵੀ ਵਿਸ਼ ਮੰਗੀ ਹੋਊ, ਉਹ ਅੱਜ ਪੂਰੀ ਹੋਊਗੀ 9 ਵੱਜ ਕੇ 9 ਮਿੰਟ ਤੇ। ਇਸ ਕਰਕੇ ਆਪਾਂ ਦਿਖਾਵਾਂਗੇ ਲਾਈਵ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਫਟਾਫਟ ਲੋ ਕਰ, ਕਿਉਂਕਿ ਰਿਐਲਿਟੀ ਚੈੱਕ ਕਰਨੀ ਵੀ ਜ਼ਰੂਰੀ ਬਣਦੀ ਆ, ਠੀਕ ਹੈ ਨਾ? ਤੇ ਇੱਦਾਂ ਤਾਂ ਨਹੀਂ ਫਿਰ ਹੋਊਗਾ ਵੀ ਹਾਂ ਫੇਕ ਹੋ ਗਿਆ, ਜਾਂ ਕੋਈ ਉੱਦਾਂ ਹੀ ਕਹਿ ਦੂ ਵੀ ਹਾਂਜੀ ਅਸੀਂ ਦੇਖ ਲਿਆ। ਮੈਂ ਸੋਚਿਆ ਵੀ ਕਿਤੇ ਇਹ ਨਾ ਹੋਵੇ ਵੀ ਮੈਂ ਇਕੱਲੀ ਰਹਿ ਜਾਂ, ਬਾਕੀ ਸਾਰੇ ਦੇਖ ਜਾਣ, ਹੈ ਨਾ? ਹੋਰ ਪਿਛਲੀ ਵਾਰੀ ਵੀ ਸਾਡੀ ਸਕੀਮ ਫਲੋਪ ਹੋ ਗਈ ਸੀ, ਉਦੋਂ ਵੀ ਆਪਾਂ ਵੀਡੀਓ ਬਣਾਈਆਂ ਸੀ ਪਹਿਲਾਂ ਦੀ ਤੇ ਬਾਅਦ ਵਿੱਚ ਦੀ ਵੀ। ਤੇ ਅੱਜ ਇੱਕ ਵਾਰ ਫੇਰ ਆਪਾਂ ਰਿਐਲਿਟੀ ਹੀ ਚੈੱਕ ਕਰਨੀ ਆ ਵੀ ਇਹ ਲੌਜਿਕ ਕੀ ਆ, ਸੱਚਾਈ ਆ ਇਹ ਤਾਰੇ ਟੁੱਟਣ ਵਾਲੀ, ਝੁੰਡ ਇਕੱਠੇ ਹੋ ਲੰਘਣ ਵਾਲੀ। ਦੇਖਦੇ ਹਾਂ ਅਸਮਾਨ ਦੇ ਵਿੱਚ। 9 ਵੱਜ ਕੇ 9 ਮਿੰਟ ਦਾ ਟਾਈਮ ਦਿੱਤਾ ਵੀ ਅੱਜ ਤਾਰੇ ਲੰਘਣਗੇ, ਮਤਲਬ ਕਹਿਣ ਦਾ ਝੁੰਡ ਬਣਾ ਕੇ ਲੰਘਣਗੇ। ਹੁਣ ਉਹ ਝੁੰਡ ਕੀ ਹੋਊਗਾ, ਆਪਾਂ ਦੇਖਦੇ ਹਾਂ ਤੇ ਤੁਸੀਂ ਵੀ ਨਾਲ ਦੇਖਿਓ। ਆ ਜਾਓ ਫਿਰ ਫਟਾਫਟ, 9 ਵੱਜ ਚੁੱਕੇ ਨੇ, ਰਹਿ ਗਏ 9 ਮਿੰਟ ਤੇ ਫਟਾਫਟ ਆ ਜਾਓ ਛੱਤਾਂ ਤੇ, ਤੇ ਕਿਤੇ ਇਕੱਲੀ ਮੈਂ ਨਾ ਦੇਖ ਲਾਂ। ਠੀਕ ਹੈ ਜੀ, ਤੁਹਾਡੇ ਨਾਲ ਹੀ ਦੇਖਾਂਗੇ। ਜੇ ਤੁਹਾਨੂੰ ਦਿਖੇ ਤਾਂ ਨਾਲ ਦੀ ਨਾਲ ਕਮੈਂਟ ਕਰ ਦਿਓ, ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਣੀ ਨਿਗਾਹ ਹੁਣ ਅਸਮਾਨ ਦੇ ਉੱਪਰ ਹੀ ਆ, ਅਸਮਾਨ ਤੇ ਹੀ ਝਾਕਾਂਗੇ। ਮੈਂ ਕਿਹਾ ਹੋਰ ਹੋ ਸਕਦਾ 2-4 ਮਿੰਟ ਕਿਤੇ ਪਹਿਲਾਂ ਹੀ ਨਾ ਆ ਜਾਣ।
ਹਾਂਜੀ, ਠੀਕ ਠਾਕ ਗੁਰਪ੍ਰੀਤ। ਰਾਜਦੀਪ ਸਿੰਘ। ਦੇਖੋ ਜੀ, ਘਰ ਦੇ ਕੰਮ ਵੀ ਕਰਦੇ ਹਾਂ, ਉਹ ਕਿਹੜਾ ਲੋਕ ਕਰਕੇ ਜਾਂਦੇ ਨੇ, ਆਪ ਹੀ ਕਰਦੇ ਹਾਂ ਘਰ ਦੇ ਕੰਮ ਵੀ। ਤੇ ਇੱਕ ਇਹ ਚੀਜ਼ਾਂ ਦਾ ਜਿਹੜਾ ਫੇਕ ਨਿਊਜ਼ ਚੱਲਦੀਆਂ ਨੇ, ਉਹਦੇ ਬਾਰੇ ਵੀ ਨੌਲੇਜ ਰੱਖਣੀ ਜ਼ਰੂਰੀ ਹੈ, ਠੀਕ ਹੈ ਨਾ? ਘਰ ਦੇ ਕੰਮ ਤਾਂ ਅਸੀਂ ਆਪ ਹੀ ਕਰਦੇ ਹਾਂ, ਉਹ ਕਿਹੜਾ ਹੋਰ ਕੋਈ ਕਰਕੇ ਜਾਂਦਾ। ਗੁਰਪ੍ਰੀਤ, ਦਿਖਾਉਣ ਵਾਲੇ ਆ ਵੀ ਸੋਸ਼ਲ ਮੀਡੀਆ ਤੇ ਬਹੁਤ ਰੌਲਾ ਪੈ ਰਿਹਾ ਕਈ ਦਿਨਾਂ ਦਾ ਵੀ 25 ਮਈ ਨੂੰ ਰਾਤ ਨੂੰ 9:09 ਤੇ ਤਾਰਿਆਂ ਦਾ ਝੁੰਡ ਲੰਘਣਾ, ਇੱਕ ਮਤਲਬ ਕਹਿਣ ਦਾ ਗਰੁੱਪ ਲੰਘਣਾ। ਜੋ ਵੀ ਵਿਸ਼ ਮੰਗੋਗੇ, ਉਹ ਤੁਹਾਡੀ ਉਸ ਟਾਈਮ ਤੇ ਪੂਰੀ ਹੋਊਗੀ। ਪਿਛਲੀ ਵਾਰੀ ਵੀ ਇਹ ਰੌਲਾ ਬਹੁਤ ਪਿਆ ਸੀ, ਉਦੋਂ ਵੀ ਆਪਾਂ ਇਹ ਕਲੀਅਰ ਕੀਤਾ ਸੀ ਸਾਰਾ ਕੁਝ ਤੇ ਅੱਜ ਵੀ ਕਲੀਅਰ ਕਰਨਾ, ਠੀਕ ਹੈ ਜੀ। ਨਹੀਂ ਨਹੀਂ ਜੀ ਰਾਜਦੀਪ ਜੀ, ਗੁੱਸਾ ਨਹੀਂ ਕਰਦੇ, ਗੁੱਸਾ ਨਹੀਂ ਭਰਾਵਾ ਕਰਦੇ ਆਪਾਂ। ਗੁੱਸਾ ਕਿਉਂ ਕਰਦੇ ਹਾਂ? ਅਸੀਂ ਤਾਂ ਖੁਸ਼ ਤਬੀਅਤ ਬੰਦੇ ਹਾਂ। ਤੇ ਇੱਦਾਂ ਨੌਲੇਜ ਰੱਖਣੀ ਕੋਈ ਮਾੜੀ ਗੱਲ ਨਹੀਂ ਹੈ, ਜਾਗਰੂਕ ਵੀ ਰਹਿਣਾ ਚਾਹੀਦਾ ਬੰਦੇ ਨੂੰ, ਦੂਜੇ ਦੇ ਕਹੇ ਤੇ ਨਹੀਂ ਨਾ ਚੱਲਣਾ ਚਾਹੀਦਾ, ਹੈ ਨਾ? ਰਿਐਲਿਟੀ ਚੈੱਕ ਕਰਨੀ ਚਾਹੀਦੀ, ਆਪਣਾ ਰਾਈਟ ਆ ਇਹ, ਤੇ ਦੇਖਣ ਦਾ ਹੱਕ ਵੀ ਆਪਾਂ ਨੂੰ। ਇਹ ਤਾਂ ਜੀ ਦੇਖੋ, ਆਪਾਂ ਨੂੰ ਤਾਂ ਨਹੀਂ ਇਸ ਚੀਜ਼ ਦਾ ਪਤਾ। ਆਪਾਂ ਤਾਂ ਹੁਣ ਸੋਸ਼ਲ ਮੀਡੀਆ ਤੇ ਆਪਾਂ ਵੀ ਦੇਖਦੇ ਹਾਂ, ਜਿੱਥੇ ਲੋਕ ਦੇਖਦੇ ਆ ਉੱਥੇ ਆਪਾਂ ਵੀ ਦੇਖਦੇ ਹਾਂ। ਹਾਂ, ਗੁੱਸਾ ਨਹੀਂ ਕਰਨਾ ਕਿਸੇ ਦਾ ਵੀ। ਸਾਰੇ ਭੈਣ ਭਰਾ ਬਹੁਤ ਸਤਿਕਾਰਯੋਗ ਹੋ ਸਾਰੇ ਹੀ। ਬੱਚੇ ਸਾਰੇ ਬਹੁਤ ਪਿਆਰੇ ਨੇ ਸਾਨੂੰ। ਤੇ ਆਪਾਂ ਤਾਂ ਇਹ ਦੇਖਦੇ ਹਾਂ ਵੀ ਦੁਨੀਆ ਕਿੰਨਾ ਬੇਵਕੂਫ ਬਣਾਉਂਦੀ ਹੈ ਸੋਸ਼ਲ ਮੀਡੀਆ ਤੇ। ਅੱਜ ਉਹ ਦੇਖਣਾ ਵੀ ਇਹ ਗੱਲ ਸੱਚੀ ਹੈ ਕਿ ਝੂਠੀ। ਪਿਛਲੀ ਵਾਰ ਤਾਂ ਬਿਲਕੁਲ ਝੂਠੀ ਸੀਗੀ, ਅੱਜ ਹੁਣ ਫੇਰ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ, ਸਾਨੂੰ ਇਹਨਾਂ ਚੀਜ਼ਾਂ ਤੋਂ ਨਿਕਲਣਾ ਬਾਹਰ ਬਹੁਤ ਜ਼ਰੂਰੀ ਆ। ਜਿਹੜੀ ਇਹ ਫੇਕ ਇਨਫੋਰਮੇਸ਼ਨਸ ਦਿੰਦੇ ਆ ਨਾ ਸਾਰੀਆਂ ਚੀਜ਼ਾਂ ਦੀ ਸੋਸ਼ਲ ਮੀਡੀਆ ਤੇ, ਇਹਦੇ ਕਰਕੇ ਥੋੜ੍ਹਾ ਅਲਰਟ ਰਹਿਣਾ ਚਾਹੀਦਾ। ਬਾਕੀ ਨਾਲੇ ਵਧੀਆ ਸੈਰ ਹੋ ਜੂਗੀ, ਖਾਣਾ ਖੂਣਾ ਡਿਨਰ ਕੀਤਾ ਹੁੰਦਾ ਸਾਰਿਆਂ ਦਾ, ਆਰਾਮ ਨਾਲ ਆਪਦੇ ਗੇੜੇ ਕੱਢੋ ਤੇ ਨਾਲੇ ਦੇਖੀ ਚੱਲੋ ਵੀ ਰਿਐਲਿਟੀ ਹੈ ਕੀ ਹੈ, ਠੀਕ ਹੈ ਕਿ ਨਹੀਂ? ਆਪਾਂ ਕਿਹੜਾ ਕਹਿੰਦੇ ਇਹ ਜਾਣਾ ਕਿਤੇ ਬਾਹਰ, ਆਪਦਾ ਘਰ ਰਹਿ ਕੇ ਚੈੱਕ ਕਰਨਾ, ਆਪਾਂ ਤਾਂ ਦੇਖਣਾ, ਨਾ ਕੋਈ ਆਪਣਾ ਟੈਕਸ ਲੱਗਣਾ ਇਹ ਚੀਜ਼ਾਂ 'ਚ। ਨੌਲੇਜ ਵਧਣੀ ਆ ਤੁਹਾਡੀ, ਨੌਲੇਜ ਲਓ, ਇਕੱਠੀ ਕਰੋ ਜਿੰਨੀ ਲੈ ਹੁੰਦੀ ਆ।
ਨਾਲੇ ਅਵੇਅਰ ਵੀ ਰਹਿਣਾ ਚਾਹੀਦਾ ਇਹ ਚੀਜ਼ਾਂ ਤੋਂ। ਇਹ ਨਹੀਂ ਹੈ ਵੀ ਜਿਹੜਾ ਵੀ ਕਿਸੇ ਨੇ ਕੁਛ ਕਹਿ ਤਾ ਉਹਦੇ 'ਤੇ ਟਰਸਟ ਕਰ ਲਓ। ਥੋੜ੍ਹਾ ਜਿਹਾ ਆਪਣਾ ਵੀ ਮਾਈਂਡ ਵਰਤਣਾ ਚਾਹੀਦਾ ਬੰਦੇ ਨੂੰ। ਤੇ ਆਪਾਂ ਹੁਣ ਅੱਜ ਇਹੀ ਚੀਜ਼ ਲਈ ਦੇਖਦੇ ਹਾਂ, ਨਾਲ ਵਾਕ ਕਰਦੇ ਹਾਂ ਆਪਦਾ, ਘੁੰਮਦੇ ਫਿਰਦੇ ਹਾਂ ਤੇ ਨਾਲੇ ਦੇਖਾਂਗੇ। ਤਾਰੇ ਤਾਂ ਜ਼ਰੂਰ ਅੱਜ ਹੈਗੇ, ਪਿਛਲੀ ਵਾਰੀ ਤਾਂ ਸਿੰਗਲ ਵੀ ਤਾਰਾ ਨਹੀਂ ਸੀ ਅਸਮਾਨ 'ਤੇ। ਤੇ ਅੱਜ ਦੇਖਦੇ ਹਾਂ ਵੀ ਕਿਹੜਾ ਝੁੰਡ ਨਿਕਲਦਾ। ਜੇ ਤੁਹਾਨੂੰ ਕਿਸੇ ਨੂੰ ਦਿਖਿਆ ਤਾਂ ਜ਼ਰੂਰ ਕਮੈਂਟ ਕਰ ਦਿਓ, ਫਿਰ ਮੰਨ ਲਾਂਗੇ ਵੀ ਹਾਂ ਭਾਈ, ਜੋ ਰੌਲਾ ਪੈਂਦਾ ਸੀ ਸੱਚ ਹੀ ਹੋਣਾ। ਕਿਉਂਕਿ ਫੇਕ ਨਹੀਂ ਨਾ ਚਾਹੀਦੀ ਇਨਫੋਰਮੇਸ਼ਨ ਦੇਣੀ। ਜਿਹੜੀ ਵੀ ਇਹਦੀ ਚੀਜ਼ ਦੱਸਦੇ ਹੋ, ਭੈਣ ਭਰਾਵਾਂ ਨਾਲ ਸਾਂਝੀ ਕੋਈ ਤੁਸੀਂ ਕਰਦੇ ਹੋ, ਉਹਨਾਂ ਨੂੰ ਪ੍ਰੋਪਰ ਵਧੀਆ ਜਾਣਕਾਰੀ ਦਿਓ। ਹੁਣ ਤਾਂ ਦੇਖੋ, ਉਹ ਤਾਂ ਕਹਿੰਦੇ ਸੀ ਅਸਮਾਨ ਵੱਲ ਝਾਕੀ ਜਾਇਓ। ਅਸਮਾਨ ਵੱਲ ਹੁਣ ਇੰਨਾ ਵੀ ਕਿੰਨਾ ਕੁ ਝਾਕੋ, ਝੁੰਡ ਕਿਹੜਾ ਛੋਟਾ ਹੋਣਾ ਉਹ ਤਾਰਿਆਂ ਦਾ, ਫਿਰ ਜੇ ਨਿਕਲੂਗਾ ਵੀ ਤਾਂ ਫਿਰ ਸਾਰਿਆਂ ਨੂੰ ਦਿਖੂਗਾ ਹੀ। ਕਰ ਲਓ ਡਿਨਰ ਵਗੈਰਾ। ਬਸ 9 ਵੱਜ ਕੇ 5 ਮਿੰਟ ਹੋ ਗਏ, 4 ਮਿੰਟ ਰਹਿ ਗਏ। ਅਸੀਂ ਤਾਂ ਕੰਮ ਫਿਨਿਸ਼ ਕਰਕੇ ਉੱਪਰ ਆਏ ਹਾਂ ਵੀ ਦੇਖਦੇ ਹਾਂ ਕੀ ਹੈ ਸੱਚਾਈ। ਏਕਮ, ਦੂਸਰੇ ਬੱਚੇ ਕਿੱਥੇ ਗਏ? ਏਕਮ, ਏਕਮ, ਓਏ ਇੱਧਰ, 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 ਇੱਧਰ। ਦੂਸਰੇ ਕਿੱਥੇ ਗਏ? ਦੂਜੇ ਬੱਚੇ ਕਿੱਥੇ ਗਏ ਸਾਰੇ? ਓਕੇ, ਖੇਲ ਲਓ, ਖੇਲ ਲਓ ਪੁੱਤ। ਖਾਣਾ ਖਾਂਦੇ ਆ? ਓਕੇ, ਓਕੇ। ਤੁਸੀਂ ਖਾ ਲਿਆ? ਓਕੇ ਬੇਟਾ, ਖੇਲ ਲਓ ਇੱਥੇ ਲਾਈਟ 'ਚ ਖੇਲ ਲਓ, ਹਨੇਰੇ 'ਚ ਨਾ ਖੇਡਿਆ ਕਰੋ ਪੁੱਤ। ਹਾਂ, ਕੋਈ ਨਾ, ਕੋਈ ਨਾ, ਖੇਲੋ ਬੇਟਾ, ਖੇਲੋ। ਤੇ ਮੰਨਤ, ਉਹ ਦੂਸਰੇ ਕਿੱਥੇ ਨੇ ਤੁਹਾਡੀ ਟੀਮ ਦੇ ਮੈਂਬਰ? ਓਕੇ। ਧਿਆਨ ਰੱਖਿਆ ਕਰੋ ਪੁੱਤ, ਦੂਰ ਨਾ ਜਾ ਕੇ ਖੇਡਿਆ ਕਰੋ। ਹਾਂ, ਇੱਧਰ ਇੱਧਰ ਹੀ ਨੇੜੇ ਰਿਹਾ ਕਰੋ। ਚਲੋ ਜੀ, ਓਨਲੀ 3 ਮਿੰਟ ਰਹਿ ਗਏ। ਦੇਖਦੇ ਹਾਂ ਕਿਤੋਂ ਦੂਰੋਂ ਨੇੜਿਓਂ ਆਉਂਦੇ ਦਿਖਣ ਜੇ।
ਨਾਲ ਨਾਲ ਤੁਸੀਂ ਦੱਸ ਵੀ ਸਕਦੇ ਹੋ ਵੀ ਤੁਸੀਂ ਇਹਨਾਂ ਚੀਜ਼ਾਂ 'ਚ ਬਲੀਵ ਕਰਦੇ ਹੋ ਜਾਂ ਕਰਨਾ ਚਾਹੀਦਾ ਆਪਾਂ ਨੂੰ। ਸਾਰੇ ਹੀ ਬਹੁਤ ਰਿਸਪੈਕਟਡ ਨੇ ਤੇ ਸਾਰੇ ਹੀ ਪੜ੍ਹੇ ਲਿਖੇ ਨੇ, ਇਸ ਕਰਕੇ ਆਪਾਂ ਕੋਈ ਉਹ ਨਹੀਂ ਹੈ। ਇੱਕ ਬਸ ਇਹ ਆ ਵੀ ਇੱਕ ਜਿਹੜੇ ਕੋਈ ਮਾਈਂਡ 'ਚ ਗੱਲ ਹੁੰਦੀ ਆ ਵੀ ਉਹ ਕਲੀਅਰ ਹੋ ਜਾਂਦੀ ਆ ਵੀ ਹਾਂ, ਸੱਚਾਈ ਹੈ ਕਿ ਜਿਹੜਾ ਇੰਨਾ ਫੇਕ ਰੌਲਾ ਪਾਉਂਦੇ ਆ ਇਹ, ਇਹਦਾ ਅਸਲੀ ਚੱਕਰ ਕੀ ਆ ਇਹ ਚੀਜ਼ ਦਾ। ਜੇ ਕੋਈ ਇੱਦਾਂ ਦੀ ਗੱਲ ਹੋਵੇ ਨਾ, ਲੋਕਾਂ ਨੇ ਜਿੱਦਾਂ ਅੱਗੇ ਮੋਦੀ ਜੀ ਨੇ ਕਿਹਾ ਸੀ ਵੀ ਥਾਲੀਆਂ ਲੈ ਕੇ ਚੜ੍ਹ ਜਾਓ ਜੀ, ਇੰਨੇ ਵਜੇ ਥਾਲੀ ਚਮਚੇ ਖੜਕਾਓ, ਉਸ ਹਿਸਾਬ ਨਾਲ ਤਾਂ ਕੋਠਿਆਂ 'ਤੇ ਤਿਲ ਸਿੱਟਣ ਨੂੰ ਥਾਂ ਨਹੀਂ ਸੀ ਮਿਲਣੀ। ਕੋਠਿਆਂ 'ਤੇ ਦੀਵਾਲੀ ਜਿੰਨਾ ਚਾਅ ਚੜ੍ਹ ਜਾਣਾ ਸੀ ਲੋਕਾਂ ਨੂੰ, ਜੇ ਅਸਲੀਅਤ ਹੁੰਦੀ ਇਹ ਚੀਜ਼ਾਂ 'ਚ। ਸੋ ਆਪਾਂ ਜਸਟ 1 ਮਿੰਟ ਰਹਿ ਗਿਆ ਬਸ, ਨਿਗਾਹ ਰੱਖਾਂਗੇ ਉੱਪਰ, ਕਿਤੇ ਫਿਰ ਇਹ ਨਾ ਹੋਵੇ ਵੀ ਕਹਿ ਦੇਣ ਵੀ ਹਾਂ ਲੰਘੇ ਸੀ ਜੀ, ਤੁਹਾਨੂੰ ਨਹੀਂ ਦਿਖੇ, ਤੁਸੀਂ ਧਿਆਨ ਨਹੀਂ ਦਿੱਤਾ। ਕੁਛ ਵੀ ਹੈ ਨਹੀਂ, ਕੁਛ ਵੀ ਹੈ ਨਹੀਂ। ਤਾਰਾ ਵੀ ਕਿਤੇ ਕਿਤੇ ਆ ਟਾਵਾਂ ਟੱਲਾ, ਝੁੰਡ ਤਾਂ ਬਹੁਤ ਦੂਰ ਦੀ ਗੱਲ ਆ। ਲਓ ਜੀ, 9 ਵੱਜ ਕੇ 9 ਮਿੰਟ ਹੋ ਗਏ, ਫੇਰ ਹੋ ਗਿਆ ਸੀਨ ਫਲੌਪ। ਇਹ ਪੂਰੇ ਅਸਮਾਨ ਦੇ ਵਿੱਚ ਕੁਛ ਵੀ ਨਹੀਂ। ਇਸ ਕਰਕੇ ਅਵੇਅਰ ਰਹੋ। ਆਹੀ ਦੇਖਣਾ ਹੁੰਦਾ ਵੀ ਝੂਠੀਆਂ ਚੀਜ਼ਾਂ ਤੇ ਵਿਸ਼ਵਾਸ ਨਾ ਕਰੋ, ਅੱਖਾਂ ਬੰਦ ਕਰਕੇ। ਵਾਹਿਗੁਰੂ ਨੇ ਸਾਰਿਆਂ ਨੂੰ ਦਿਮਾਗ ਦਿੱਤਾ ਸੋਚਣ ਲਈ, ਸਮਝਣ ਲਈ। ਇਸ ਕਰਕੇ ਦਿਮਾਗ ਵਰਤੋ ਔਰ ਇਹਨਾਂ ਚੀਜ਼ਾਂ ਦੇ ਮਗਰ ਨਾ ਲੱਗੋ, ਇਹੀ ਕਹਾਂਗੇ ਆਪਾਂ। ਟਾਈਮ ਹੋ ਚੁੱਕਿਆ ਜੀ, ਨਥਿੰਗ, ਕੁਛ ਵੀ ਨਹੀਂ ਦਿਖ ਰਿਹਾ ਅਸਮਾਨ ਦੇ ਉੱਪਰ। ਮੈਂ ਤੁਹਾਨੂੰ ਪੂਰਾ ਦਿਖਾ ਦਿੰਨੀ ਆ। ਤਾਰਾ ਵੀ ਕੋਈ ਕੋਈ ਆ, ਟਾਵਾਂ ਟੱਲਾ। ਤੁਹਾਡੇ ਏਰੀਏ 'ਚ ਕਿੱਦਾਂ ਦਿਖਦੇ ਆ ਮੈਨੂੰ ਨਹੀਂ ਪਤਾ, ਪਰ ਸਾਡੇ ਕੋਈ ਕੋਈ ਤਾਰੇ ਨੇ, ਕਿਉਂਕਿ ਅੱਜ ਬੱਦਲ ਸੀਗਾ ਸ਼ਾਮ ਟਾਈਮ ਬਹੁਤ।
ਇਸ ਕਰਕੇ ਚਲੋ ਜੀ, ਆਪਣਾ ਇਹ ਸੀਨ ਹੋ ਗਿਆ ਫਲੌਪ, ਸਭ ਝੂਠ। ਇਸ ਕਰਕੇ ਹੀ ਕਹੀਦਾ, ਲੌਜਿਕ ਨਾਲ ਗੱਲ ਕਰੋ ਜਿਹੜੀ ਵੀ ਕਰਨੀ ਆ, ਪ੍ਰੈਕਟੀਕਲੀ, ਨਾ ਕਿ ਫੇਕ ਨਿਊਜ਼ ਫੈਲਾਓ। ਠੀਕ ਹੈ ਜੀ। ਚਲੋ ਜੀ, ਅੱਛੀ ਲੱਗੀ ਤਾਂ ਦੱਸ ਦਿਓ ਕਮੈਂਟ ਕਰਕੇ। ਜੇ ਦੇਖ ਲਏ ਤੁਸੀਂ ਤਾਰੇ, ਤੁਹਾਡੇ ਏਰੀਏ 'ਚ ਤੁਹਾਨੂੰ ਝੁੰਡ ਦਿਖ ਗਿਆ, ਤਾਂ ਸਾਨੂੰ ਵੀ ਜ਼ਰੂਰ ਦੱਸ ਦਿਓ ਕਮੈਂਟ ਕਰਕੇ। ਤਾਂ ਵੀ ਧੰਨਵਾਦ ਤੁਹਾਡਾ ਨਾਲ ਜੁੜਨ ਲਈ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਇੱਦਾਂ ਹੀ ਵਹਿਮਾਂ ਭਰਮਾਂ ਚੋਂ ਕੱਢਣ ਲਈ। Thank you ਜੀ।